ਬਹੁਤ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਇਹੋ ਜਿਹੇ ਜੇਲ੍ਹ ਦੇ ਅੰਦਰ ਬੈਠੇ ਨੇ, ਜਿਨ੍ਹਾਂ ਦੇ ਫੋਨ ਤੇ ਡੇਲੀ ਡੇਲੀ ਘਰਾਂ ਦੇ ਵਿੱਚ ਜਿਨ੍ਹਾਂ ਦੀ ਆਪਣੇ ਘਰਦਿਆਂ ਦੇ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਹੁੰਦੀ ਆ ਔਰ ਉਹ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ ਜੀ।
ਨਾ ਜੀ ਨਾ, ਲੋਕੀ ਕਹਿੰਦੇ ਫੋਨ ਨਹੀਂ ਚੱਲਣੇ, ਕਰਨਾ ਕੀ ਇੱਥੇ ਆ ਕੇ?
ਸਾਨੂੰ ਇਹੀ ਸਮਝਾ ਕੇ ਭੇਜ ਦਿੱਤਾ ਗਿਆ ਜੀ, ਤੁਹਾਡਾ ਮਸਲਾ 15-20 ਦਿਨ ਤੇ ਮਹੀਨੇ ਚ ਆਪਾਂ ਹੱਲ ਕਰ ਦਿੱਤਾ ਜਾਵੇਗਾ। ਫਿਰ ਆਪਾਂ 2 ਮਹੀਨੇ ਬਾਅਦ ਫਿਰ ਆਪਾਂ ਧਰਨਾ ਦਿੱਤਾ, ਫਿਰ ਵੀ ਸਾਨੂੰ ਇੱਦਾਂ ਤਿੰਨ ਵਾਰੀ ਸਾਨੂੰ ਇੱਦਾਂ ਸਮਝਾ ਕੇ ਵਾਪਸ ਭੇਜ ਦਿੱਤਾ ਵਾ। ਅੱਜ ਇੱਕ ਸਾਲ ਹੋ ਗਿਆ ਵਾ ਵਹਿੰਦੇ ਵਹਿੰਦਿਆਂ।
ਜੇਲ੍ਹ ਦੇ ਅੰਦਰ ਮੋਬਾਈਲ ਅਕਸਰ ਚਰਚਾ ਦਾ ਵਿਸ਼ਾ ਰਹਿੰਦੇ ਨੇ ਤੇ ਆਏ ਦਿਨ ਸੁਰਖੀਆਂ ਬਟੋਰਦੇ ਰਹਿੰਦੇ ਨੇ ਕਿ ਜੇਲ੍ਹ ਦੇ ਅੰਦਰੋਂ ਮੋਬਾਈਲ ਮਿਲਦੇ ਨੇ। ਲੇਕਿਨ ਅੰਮ੍ਰਿਤਸਰ ਦੇ ਜੇਲ੍ਹ ਪ੍ਰਸ਼ਾਸਨ ਦਾ ਇੱਕ ਨਵਾਂ ਫਰਮਾਨ ਜਾਰੀ ਹੋਇਆ, ਜਿਹਦੇ ਵਿੱਚ ਕਿ ਜੇਲ੍ਹ ਦੇ ਅੰਦਰ Jaimer ਲਗਾਏ ਗਏ, ਲੇਕਿਨ ਉਸ ਤੋਂ ਨਾਲ ਨਾਲ ਪੂਰੇ ਇਲਾਕੇ ਦੇ ਮੋਬਾਈਲ ਫੋਨ ਬੰਦ ਹੋ ਗਏ ਨੇ। ਜੀ ਹਾਂ, ਉਸ ਦਾ ਕਾਰਨ ਇਹ ਹੈ ਕਿ Jaimer ਦੀ ਰੇਂਜ ਇਤਨੀ ਜ਼ਿਆਦਾ ਹੈ, ਜਿਹਦੇ ਨਾਲ ਕਿ ਕਈ ਹਜ਼ਾਰਾਂ ਲੋਕ ਪ੍ਰਭਾਵਿਤ ਹੋਏ ਨੇ, ਲੋਕਾਂ ਦੇ ਫੋਨ ਨਹੀਂ ਚੱਲਦੇ। ਇੱਥੋਂ ਤੱਕਨ ਕਿ ਇਸ ਇਲਾਕੇ ਦੇ ਵਿੱਚ ਲੋਕ ਆਪਣੇ ਘਰ ਤੱਕਨ ਵੇਚਣ ਨੂੰ ਮਜਬੂਰ ਹੋਏ ਨੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਜੇਲ੍ਹ ਦੇ ਬਾਹਰ ਕੀਤਾ ਜਾ ਰਿਹਾ ਹੈ। ਤੇ ਜੇਲ੍ਹ ਦੇ ਬਾਹਰ ਪ੍ਰਦਰਸ਼ਨ ਇਸ ਵਾਰ ਮੋਬਾਈਲ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਕਿ ਮੋਬਾਈਲ ਫੋਨ ਜਿਹੜੇ ਨੇ ਉਹ ਇਸ ਇਲਾਕੇ ਦੇ ਨਹੀਂ ਚੱਲਦੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇਲ੍ਹ ਦੇ ਅੰਦਰ ਮੋਬਾਈਲ ਚੱਲਦਾ ਹੈ, ਜੇਲ੍ਹ ਦੇ ਬਾਹਰ ਮੋਬਾਈਲ ਨਹੀਂ ਚੱਲਦਾ। ਸਾਡੇ ਨਾਲ ਇਲਾਕੇ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਤੁਹਾਨੂੰ ਜੇਲ੍ਹ 'ਚ, ਕੀ ਦਿੱਕਤ ਹੈ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ ਆ ਜੀ ਔਰ ਅਸੀਂ ਫਤਾਹਪੁਰ ਏਰੀਏ ਦੇ ਵਿੱਚ ਦਸ਼ਮੇਸ਼ ਵਿਹਾਰ ਕਲੋਨੀ ਦੇ ਨਿਵਾਸੀ ਆ। ਔਰ ਪਿਛਲੇ ਜਿਹੜੇ 2 ਸਾਲ ਤੋਂ ਜਿਹੜੀ ਮੁਸ਼ਕਲ ਆ ਰਹੀ ਹੈ ਕਿ ਜੇਲ੍ਹ ਦੇ ਵਿੱਚ ਜਿਹੜੇ Jaimer ਲੱਗੇ ਆ, ਉਹਨਾਂ ਦੇ ਨਾਲ ਜਿੰਨੀਆਂ ਵੀ ਲਾਗੇ ਆਸ-ਪਾਸ ਫਤਾਹਪੁਰ ਪਿੰਡ ਔਰ ਦਸ਼ਮੇਸ਼ ਵਿਹਾਰ ਕਲੋਨੀ, ਵਾਹਿਗੁਰੂ ਸਿਟੀ, ਠਾਕੁਰ ਸਿਟੀ, ਜਿੰਨੀਆਂ ਵੀ ਆਸ-ਪਾਸ ਘਰ ਨੇ, ਕਿਸੇ ਦੇ ਵੀ ਮੋਬਾਈਲ ਦੇ ਨੈਟਵਰਕ ਨਾ ਆਉਣ ਕਰਕੇ ਜਿਹੜੀ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਸਾਡੀ ਅੱਗੇ ਜੇਲ੍ਹ ਦੇ ਉੱਚ ਅਧਿਕਾਰੀਆਂ ਨਾਲ ਇੱਕ ਮੀਟਿੰਗ ਵੀ ਹੋ ਚੁੱਕੀ ਆ ਔਰ ਅਸੀਂ ਧਰਨਾ ਵੀ ਲਾ ਚੁੱਕੇ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕਿ ਜਿਹੜਾ ਇਹ Jaimer ਦੀ ਰੇਂਜ ਆ, ਇਹ ਬਾਹਰ ਜਿਹੜੀ ਘਟਾ ਦਿੱਤੀ ਜਾਊਗੀ, ਜੇਲ੍ਹ ਦੇ ਅੰਦਰ ਅੰਦਰ ਜਿਹੜੀ ਰੇਂਜ ਰੱਖੀ ਜਾਊਗੀ। ਔਰ ਇਹਦੇ ਨਾਲ ਜਿਹੜੀ ਸਭ ਤੋਂ ਜ਼ਿਆਦਾ ਮੁਸ਼ਕਲ ਉਹ ਆਸ-ਪਾਸ ਦੇ ਲੋਕਾਂ ਨੂੰ ਆ, ਕਲੋਨੀ ਨਿਵਾਸੀਆਂ ਨੂੰ ਆ, ਕਿਉਂਕਿ ਜੇਲ੍ਹ ਦੇ ਅੰਦਰ ਫੋਨ ਜਿਹੜੇ ਉਹ ਅੱਜ ਵੀ ਚੱਲ ਰਹੇ ਆ। ਬਹੁਤ ਸਾਰੇ ਇਹੋ ਜਿਹੇ ਘਰ, ਬਹੁਤ ਸਾਰੇ ਇਹੋ ਜਿਹੇ ਰਿਸ਼ਤੇਦਾਰ ਜੇਲ੍ਹਾਂ ਦੇ ਅੰਦਰ ਬੈਠੇ ਨੇ, ਜਿਹੜੇ ਡੇਲੀ ਆਪਣੇ ਪਰਿਵਾਰਾਂ ਨੂੰ ਅੰਦਰੋਂ ਜੇਲ੍ਹ ਚੋਂ ਫੋਨ ਕਰਦੇ ਨੇ।
ਮਤਲਬ ਜੇਲ੍ਹ 'ਚ ਫੋਨ ਚੱਲਦੇ, ਬਾਹਰ ਨਹੀਂ ਚੱਲਦੇ?
ਚੱਲਦੇ ਆ ਜੀ। ਬਹੁਤ ਸਾਰੇ ਰਿਸ਼ਤੇਦਾਰ, ਮੈਂ ਖੁਦ ਕਹਿ ਰਿਹਾ ਜੀ, ਬਹੁਤ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਇਹੋ ਜਿਹੇ ਜੇਲ੍ਹ ਦੇ ਅੰਦਰ ਬੈਠੇ ਨੇ, ਜਿਨ੍ਹਾਂ ਦੇ ਫੋਨ ਤੇ ਡੇਲੀ ਡੇਲੀ ਘਰਾਂ ਦੇ ਵਿੱਚ ਜਿਨ੍ਹਾਂ ਦੀ ਆਪਣੇ ਘਰਦਿਆਂ ਦੇ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਹੁੰਦੀ ਆ ਔਰ ਉਹ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ ਜੀ, ਕਿਉਂਕਿ ਬਾਹਰ ਜਿੰਨੀ
ਇਹ ਕੀ ਸਿਸਟਮ ਹੋਇਆ ਕਿ ਜੇਲ੍ਹ ਦੇ ਅੰਦਰ ਫੋਨ ਚੱਲਦਾ, ਬਾਹਰ ਨਹੀਂ ਚੱਲਦਾ?
ਇਹ ਜੀ, ਇਹ ਤੇ ਪ੍ਰਸ਼ਾਸਨ ਜਾਣ ਸਕਦਾ ਜੀ ਜਾਂ ਜੇਲ੍ਹ ਦੇ ਉੱਚ ਅਧਿਕਾਰੀ ਜਾਣ ਸਕਦੇ ਆ, ਕਿਉਂਕਿ ਜਦੋਂ ਅਸੀਂ ਮੀਟਿੰਗ ਕਰਨ ਵੀ ਜੇਲ੍ਹ ਦੇ ਅੰਦਰ ਗਏ ਸੀ, ਅੰਦਰ ਸਾਰੇ ਪ੍ਰਸ਼ਾਸਨ ਦੇ ਫੋਨ ਚੱਲ ਰਹੇ ਸੀ ਔਰ ਜਿਹੜੀ ਆਸ-ਪਾਸ ਕਲੋਨੀਆਂ ਜਾਂ ਨਗਰ ਆ ਫਤਾਹਪੁਰੇ ਦਾ ਕੋਈ ਵੀ ਫੋਨ ਨਹੀਂ ਚੱਲਦਾ ਜੀ।
ਸਰ, ਕੀ ਨੁਕਸਾਨ ਹੋ ਰਿਹਾ ਇਹਦੇ ਕਰਕੇ ਜਿਹੜਾ ਹੈ ਕਿ?
ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੋ ਰਿਹਾ। ਪਹਿਲੀ ਗੱਲ ਤੇ ਕਿਸੇ ਟਾਈਮ ਕੋਈ ਰਾਤ ਹਨੇਰ ਸਵੇਰ ਬੰਦਾ ਬਿਮਾਰ ਹੋ ਜਾਂਦਾ, 108 ਨੰਬਰ ਤੇ ਫੋਨ ਕਰਦਾ ਵਾ, ਐਂਬੂਲੈਂਸ ਘੁੰਮਦੀ ਰਹਿ ਜਾਂਦੀ, ਉਹਦਾ ਫੋਨ ਨਹੀਂ ਮਿਲਦਾ। ਦੂਸਰੀ ਗੱਲ, ਅੱਜ ਕੱਲ੍ਹ ਸਾਰੀ ਆਨਲਾਈਨ ਕਲਾਸਾਂ ਹੈਗੀਆਂ ਬੱਚਿਆਂ ਦੀਆਂ, ਬੱਚਿਆਂ ਦੀ ਸਟੱਡੀਆਂ ਬੜੀਆਂ ਪਿੱਛੇ ਜਾਂਦੀਆਂ ਵਾ। ਹਰ ਕਿਸੇ ਦੇ ਘਰ ਇੰਨੀ ਕਪੈਸਿਟੀ ਨਹੀਂ ਕਿਸੇ ਦੀ ਕਿ ਹਰ ਕੋਈ ਘਰ ਵਾਈਫਾਈ ਲਵਾ ਸਕੇ, ਤੇ ਜਿੰਨਾ ਵਾਈਫਾਈ ਨਹੀਂ ਲੱਗਾ ਉਹ ਵਿਚਾਰੇ ਸਰਕਾਰਾਂ ਕਹਿੰਦੀਆਂ ਕਿ ਬੱਚੇ ਪੜ੍ਹਾਓ, ਕਿੱਦਾਂ ਪੜ੍ਹਾਈਏ ਜੀ?
ਦੁਕਾਨਦਾਰਾਂ ਦਾ ਕੀ ਹਾਲਾਤ ਨੇ?
ਦੁਕਾਨਦਾਰਾਂ ਦੇ ਬਹੁਤ ਹਰ ਚੀਜ਼ ਦਾ ਇੱਕ ਸਿਸਟਮ ਖਰਾਬ ਹੋਣ।
ਨਹੀਂ, ਇਹ ਇਲਾਕਾ ਵਸਿਆ ਹੈ ਪੂਰਾ ਜੀ?
ਪੂਰਾ ਵਸਿਆ ਜੀ, ਲੱਖਾਂ ਦੇ ਹਿਸਾਬ ਨਾਲ ਦੁਨੀਆ ਰਹਿੰਦੀ ਆ, ਪਰ ਸਾਰੇ ਬੰਦੇ ਪਰੇਸ਼ਾਨ ਹੋਏ ਆ।
ਤੇ ਕਿੰਨੇ ਕੁ ਲੋਕ ਪ੍ਰਭਾਵਿਤ ਨੇ ਇਸ ਮੋਬਾਈਲ ਸਿਗਨਲ ਤੋਂ?
ਸਾਰਾ ਹੀ ਜਿੰਨਾ ਇੱਥੇ ਲੋਕੀ ਰਿਹਾਇਸ਼ੀ ਸਾਰੇ ਪ੍ਰਭਾਵਿਤ ਹੋਏ ਆ, ਸਾਰੇ ਪਰੇਸ਼ਾਨ ਹੈਗੇ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ।
ਤੇ ਅੱਜ ਫਿਰ ਕੀ ਕੀਤਾ ਤੁਸੀਂ?
ਕੀਤਾ ਇਹੀ ਰੋਸ ਪ੍ਰਦਰਸ਼ਨ ਕੀਤਾ ਜੀ, ਇੱਥੇ ਧਰਨਾ ਤਾਂ ਲਾਇਆ ਵਾ ਸਰਕਾਰ ਦੇ ਖਿਲਾਫ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਧਰਨੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ ਇਲਾਕਾ ਤੁਸੀਂ ਦੇਖੋ ਕਿ ਇੱਕ ਬਹੁਤ ਵੱਡੀ ਮਾਰਕੀਟ ਹੈ ਔਰ ਤਕਰੀਬਨ 10,000 ਤੋਂ ਵੱਧ ਲੋਕ ਜਿਹੜੇ ਇੱਕ ਕਾਲੋਨੀ ਦੇ ਅੰਦਰ ਰਹਿੰਦੇ ਨੇ ਔਰ ਤਕਰੀਬਨ 20 ਤੋਂ 25,000 ਲੋਕ ਜਿਹੜੇ ਨੇ ਜੇਲ੍ਹ ਦੇ ਮੋਬਾਈਲਾਂ ਤੋਂ ਜਿਹੜੇ ਨੇ ਇਸ ਵੇਲੇ ਦੁਖੀ ਹੋਏ ਨੇ। ਤਾਂ ਤੁਸੀਂ ਵੇਖੋ ਕਿ ਇੱਥੇ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਜੀ, ਕਿੰਨੀ ਕੁ ਆਬਾਦੀ ਹੈ ਟੋਟਲ?
ਟੋਟਲ ਆਬਾਦੀ ਇੱਥੇ 50,000 ਬੰਦੇ ਦੀ ਆਬਾਦੀ ਹੈ। ਨਵੀਂ ਕਲੋਨੀ ਵਸੀਆਂ ਜਿਹੜੀਆਂ, ਜਿਹਦੇ ਵਿੱਚ ਸ਼ਿਵਾ ਵਿਹਾਰ, ਸ਼ਿਵਾ 2, ਦਸ਼ਮੇਸ਼ ਵਿਹਾਰ, ਗ੍ਰੀਨ ਸਿਟੀ।
ਤੇ ਕੋਈ ਰਿਸ਼ਤੇਦਾਰ ਵੀ ਘਰ ਨਹੀਂ ਆਉਂਦਾ?
ਨਾ ਜੀ ਨਾ, ਲੋਕੀ ਕਹਿੰਦੇ ਫੋਨ ਨਹੀਂ ਚੱਲਣੇ, ਕਰਨਾ ਕੀ ਇੱਥੇ ਆ ਕੇ? ਸਾਡੇ ਫੋਨ ਹੀ ਬੰਦ ਕਰ ਛੱਡੇ ਇਹਨਾਂ ਨੇ।
ਇੱਥੇ ਲੋਕੀ ਆ ਕੇ ਲੱਭਦੇ ਰਹਿੰਦੇ ਨੇ, ਰਿਸ਼ਤੇ ਲੱਭਦੇ ਰਹਿੰਦੇ।
ਅੱਜ ਦੀ ਅਖਬਾਰ ਦੇ ਵਿੱਚ ਤਾਜ਼ਾ 2 ਤਰੀਕ ਦੀ ਅਖਬਾਰ।
ਤੁਸੀਂ ਮੈਨੂੰ ਦੱਸੋ, ਆਪਾਂ ਗੱਲ ਆਪਣੀ ਕਰ ਰਹੇ ਹਾਂ ਕਿ ਹੋਰ ਕੀ ਦਿੱਕਤ ਆਉਂਦੀ ਹੈ?
ਦਿੱਕਤ ਹੀ ਕੋਈ ਕਿ ਫੋਨ ਵੇਖੋ, ਅੱਜ ਕੱਲ੍ਹ ਜਿਹੜੀ ਫੋਨ ਇੱਕ ਮੂਲਭੂਤ ਸੁਵਿਧਾ ਹੈ। ਇੰਨਾ ਹੀ ਆਨਲਾਈਨ ਪੜ੍ਹਾਈਆਂ ਹੁੰਦੀਆਂ ਨੇ, ਉਹਨਾਂ ਹੀ ਕਾਰੋਬਾਰ ਚੱਲਦੇ ਨੇ। ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਪਈਆਂ ਨੇ, ਕੰਮ ਬੰਦ ਪਏ ਨੇ। ਜਿਹੜੀਆਂ ਨਵੀਆਂ ਆਬਾਦੀਆਂ ਬਣੀਆਂ ਨੇ, ਉਹਨਾਂ ਦੇ ਫੋਨ ਨਹੀਂ ਚੱਲਦੇ, ਕਾਰੋਬਾਰ ਬੰਦ ਪਏ ਨੇ। ਲੋਕੀ ਜਿਹਨੇ ਕੋਠੀਆਂ ਬਣਾਈਆਂ ਨੇ ਵਿਚਾਰਿਆਂ ਨੇ ਕਿਸ਼ਤਾਂ 'ਚ ਲੈ ਕੇ ਕੋਠੀਆਂ ਬਣਾਈਆਂ, ਉਹ ਬੰਦ ਕਰਕੇ ਫਿਰ ਆਪਣੇ ਪੁਰਾਣੇ ਮਕਾਨਾਂ 'ਚ ਜਾ ਕੇ ਰਹਿੰਦੇ ਪਏ ਨੇ, ਸਿਰਫ ਫੋਨਾਂ ਦੇ ਚੱਕਰ 'ਚ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਲੋਕਾਂ ਦੀ ਦਿੱਕਤ ਵੀ ਜਾਇਜ਼ ਹੈ। ਇਸ ਪੂਰੇ ਮਾਮਲੇ 'ਚ ਲੋਕ ਜਿਹੜੇ ਨੇ, ਤੁਸੀਂ ਦੇਖੋ ਕਿ ਜੇਲ੍ਹ ਦਾ ਜਿਹੜਾ ਰਸਤਾ ਹੈ ਉਸ ਨੂੰ ਬੰਦ ਕੀਤਾ ਗਿਆ ਹੈ। ਤਾਂ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਸਰ, ਕੀ ਮਸਲਾ ਜੀ ਇਹਨਾਂ ਦਾ ਜਿਹੜੇ ਅੱਜ ਇੱਥੇ ਧਰਨਾ ਲਾਇਆ, ਕਿਉਂਕਿ ਮਾਮਲਾ ਤਾਂ ਪੁਲਿਸ ਨਾਲ ਹੀ ਜੁੜਿਆ ਹੈ।
ਦੇਖੋ ਜੀ, ਮਸਲਾ ਇਹ ਹੈ ਕਿ ਇੱਥੇ ਪ੍ਰਤਾਪਪੁਰ ਦੇ ਵਿੱਚ ਜੇਲ੍ਹ ਹੈ। ਇਹਨਾਂ ਲੋਕਾਂ ਦੀ ਮੰਗ ਹੈ ਕਿ ਉੱਥੇ Jaimer ਲੱਗੇ ਹੋਏ ਨੇ ਤੇ ਜਿਹੜੇ ਕਿ ਕੈਦੀਆਂ ਵਾਸਤੇ ਲਾਏ ਗਏ ਨੇ। ਇਹ ਗੱਲ ਇਹ ਮੰਗ ਉਠਾ ਰਹੇ ਨੇ ਕਿ ਉਹਨਾਂ ਵਾਸਤੇ ਸਾਨੂੰ ਸਮੱਸਿਆ ਆ ਰਹੀ ਆ, ਉਹ ਸਾਡੇ ਹੱਲ ਜਿਹੜਾ ਕੀਤਾ ਜਾਵੇ।
ਤੇ ਉਹਦੇ 'ਚ ਫਿਰ ਕੀ ਕਰਨ ਜਾ ਰਹੇ ਹੋ ਤੁਸੀਂ ਕੁਛ?
ਦੇਖੋ, ਮੈਂ ਆਇਆ ਵਾਂ, ਜਿਹੜਾ ਕੋਈ ਇਹਨਾਂ ਦਾ ਨੁਮਾਇੰਦਾ ਉਹਦੇ ਨਾਲ ਗੱਲਬਾਤ ਕਰਾਂਗੇ ਆਪਾਂ। ਗੱਲਬਾਤ ਕਰਕੇ ਜੋ ਪੁਲਿਸ ਵਿਭਾਗ ਕਰ ਸਕਦਾ ਇਹਨਾਂ ਦੀ ਹੈਲਪ, ਸੀਨੀਅਰ ਅਫਸਰਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਹੋਏਗਾ ਮਸਲੇ ਦਾ ਹੱਲ ਕਰਵਾਇਆ ਜਾਵੇਗਾ।
ਬਿਲਕੁਲ। ਤੇ ਭਾਜੀ, ਰੋਜ਼ਗਾਰ ਦਾ ਕਿੰਨਾ ਕੁ ਮਸਲਾ ਹੈ?
ਦੇਖੋ ਜੀ, ਅੱਜ ਤੋਂ ਸਵਾ ਸਾਲ ਪਹਿਲੇ ਜੇਲ੍ਹ ਦੇ ਬਾਹਰ ਆਪਾਂ ਧਰਨਾ ਦਿੱਤਾ ਸੀ, ਠੀਕ ਹੈ ਜੀ। ਅੰਦਰ ਸੁਪਰਡੈਂਟ ਸਾਹਿਬ ਨੇ ਸਾਨੂੰ ਅੰਦਰ ਬੁਲਾਇਆ, ਜਿਹਦੇ ਵਿੱਚ ਮੈਂ ਵੀ ਗਿਆ ਸੀ, ਹੋਰ ਮੇਰੇ ਨਾਲ ਤਿੰਨ ਬੰਦੇ ਗਏ ਸੀ। ਸਾਨੂੰ ਇਹੀ ਸਮਝਾ ਕੇ ਭੇਜ ਦਿੱਤਾ ਗਿਆ ਜੀ, ਤੁਹਾਡਾ ਮਸਲਾ 15-20 ਦਿਨ ਦੇ ਮਹੀਨੇ 'ਚ ਆਪਾਂ ਹੱਲ ਕਰ ਦਿੱਤਾ ਜਾਵੇਗਾ। ਫਿਰ ਆਪਾਂ 2 ਮਹੀਨੇ ਬਾਅਦ ਫਿਰ ਆਪਾਂ ਧਰਨਾ ਦਿੱਤਾ, ਫਿਰ ਵੀ ਸਾਨੂੰ ਇੱਦਾਂ ਤਿੰਨ ਵਾਰੀ ਸਾਨੂੰ ਇੱਦਾਂ ਸਮਝਾ ਕੇ ਵਾਪਸ ਭੇਜ ਦਿੱਤਾ ਵਾ।
ਅੱਜ ਇੱਕ ਸਾਲ ਹੋ ਗਿਆ ਵਾ ਵਿੰਦੇ ਵਿੰਦਿਆਂ ਕਿ ਅੱਜ ਠੀਕ ਹੁੰਦਾ, ਅੱਜ ਠੀਕ ਹੁੰਦਾ, ਅੱਜ ਠੀਕ ਹੁੰਦਾ।
ਜੇਲ੍ਹ 'ਚ ਚੱਲਦੇ ਫੋਨ?
ਜੇਲ੍ਹ ਦੇ ਵਿੱਚ ਫੋਨ ਚੱਲਦੇ ਆ ਜੀ। ਬੜੇ ਲੋਕਾਂ ਦੇ ਘਰ ਦੇ ਰਿਸ਼ਤੇਦਾਰ ਜਿਹੜੇ ਅੰਦਰ ਬੈਠੇ ਨੇ, ਉਹ ਫੋਨ ਕਰਦੇ ਨੇ, ਉਹ ਸਾਨੂੰ ਆ ਕੇ ਦੱਸਦੇ ਜੀ, ਦੇਖੋ ਜੀ ਮੇਰੇ ਬੇਟੇ ਦਾ ਫੋਨ ਆਇਆ ਜੀ, ਆ ਮੇਰੇ ਘਰ ਵਾਲੇ ਦਾ ਫੋਨ ਆਇਆ ਜੀ। ਠੀਕ ਹੈ ਜੀ, ਪਰ ਦੇਖੋ ਸਾਡਾ ਕੀ ਕਸੂਰ? ਆਪਾਂ ਬੈਂਕਾਂ ਤੋਂ ਲੋਨ ਲੈ ਕੇ ਆਪਾਂ ਆਪਣੇ ਮਕਾਨ ਬਣਾਏ ਨੇ, ਰੁਪਈਆ ਰੁਪਈਆ ਇਕੱਠਾ ਕਰਕੇ। ਅੱਜ ਕਲੋਨੀ ਵਾਲਾ ਦਾ ਕੀ ਕਸੂਰ ਹੈ ਜੀ, ਜਿਹੜੇ ਅੱਜ ਅੱਜ ਅੱਧੇ ਤੋਂ ਜ਼ਿਆਦਾ ਮੁੱਲ ਘਟ ਚੁੱਕੇ ਨੇ।
Property ਦੇ ਮੁੱਲ ਘਟ ਗਏ ਨੇ?
ਜਿੰਨਾ ਮਤਲਬ ਅੱਜ 20 ਲੱਖ, ਜੇ 20 ਲੱਖ ਦੀ ਕੋਠੀ ਲਿੱਤੀ ਤਾਂ ਅੱਜ 10 ਲੱਖ ਦਾ ਮੁੱਲ ਰਹਿ ਗਿਆ ਜੀ। ਤੇ ਬੈਂਕ ਵਾਲੇ ਨੇ ਤਾਂ ਦੇਖੋ ਜੀ ਵਿਆਜ ਵੀ ਲੈਣਾ ਤੇ ਬੈਂਕ ਨੇ ਕਿਸ਼ਤ ਵੀ ਲੈਣੀ ਹੈ, ਕਿਸ਼ਤ ਹਰ ਮਹੀਨੇ ਆਣੀ ਹੈ। ਇਸ ਕਰਕੇ ਹੱਥ ਜੋੜ ਕੇ ਤੁਹਾਡੇ ਮਾਧਿਅਮ ਚੈਨਲ ਤੇ ਕਰਨੇ ਪਏ ਹਾਂ ਕਿ ਸਾਡਾ ਕੋਈ ਸੋਚੋ, ਕਿਉਂ ਆਪਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ। ਅੱਜ ਸਵਾ ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਫੇਸ ਕਰਦੇ ਹਾਂ। ਅੱਜ ਸਾਨੂੰ ਅੱਜ ਫਿਰ ਮਜਬੂਰਨ ਜਦ ਸਾਨੂੰ ਇਕੱਠਾ ਹੋਣਾ ਪੈਣ ਡਿਆ ਵਾ।
ਠੀਕ ਹੈ ਜੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਘਰ ਦੇ ਰੇਟ ਤਾਂ ਘਟ ਗਏ ਨੇ ਤੇ ਲੋਕ ਜਿਹੜੇ ਨੇ ਉਹ ਮਜਬੂਰ ਨੇ ਔਰ ਇਸ ਕਰਕੇ ਅੱਜ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਲੇਕਿਨ ਜੇਲ੍ਹ ਦੇ Jaimer ਦੇ ਨਾਲ ਆਮ ਜਨਤਾ ਦੁਖੀ ਹੁੰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.